ਹਾਂਜੀ, ਸਾਰਿਆਂ ਨੂੰ ਅੱਜ ਆਪਾਂ ਮਿਲਾਉਣੇ ਆ ਫੇਰ ਗੁਰੂ ਸਾਹਿਬਾਂ ਦੇ ਨਾਲ। ਦੇਖੋ, ਗੁਰੂ ਸਾਹਿਬਾਂ ਦੀ ਮਹਿਮਾ ਪਰੰਪਾਰ ਹੈਗੀ। ਇਹ ਸਾਡਾ ਦੇਖੋ ਬਣਾਇਆ ਹੋਇਆ ਹੈ ਗੁਰੂ ਸਾਹਿਬਾਂ ਵਾਸਤੇ ਇੱਕ ਅਲੱਗ ਕਮਰਾ, ਕਿਉਂਕਿ ਆਪਾਂ ਪੈਸੇ ਦਾ ਦਸਵੰਧ ਕੱਢਦੇ ਹਾਂ, ਸਵਾਸਾਂ ਦਾ ਦਸਵੰਧ ਕੱਢਦੇ ਹਾਂ, ਪਰ ਘਰ ਦੇ ਵਿੱਚ ਆਪਾਂ ਗੁਰੂ ਸਾਹਿਬਾਂ ਵਾਸਤੇ ਇੱਕ ਛੋਟੀ ਜਿਹੀ ਜਗ੍ਹਾ ਨਹੀਂ ਬਣਾ ਸਕਦੇ, ਕਿਉਂਕਿ ਗੁਰੂ ਸਾਹਿਬਾਂ ਦਾ ਹੀ ਸਭ ਕੁਝ ਹੈਗਾ। ਕਈ ਭੈਣਾਂ ਨੇ ਮੈਨੂੰ ਪਹਿਲਾਂ ਵੀ ਕਮੈਂਟ ਕੀਤਾ ਸੀ ਕਿ ਦੀਦੀ, ਤੁਸੀਂ ਸਾਰਾ ਰੂਮ ਨਹੀਂ ਦਿਖਾਇਆ। ਤੇ ਇਸ ਤਰੀਕੇ ਦੇ ਨਾਲ ਦੇਖੋ, ਇਹ ਪੂਰੇ ਸੰਪੂਰਨ ਗੁਰੂ ਸਾਹਿਬ ਨਹੀਂ ਆਪਣੇ ਰੱਖੇ ਹੋਏ, ਪੋਥੀਆਂ ਸਾਹਿਬ ਨੇਗੀਆਂ ਇੱਥੇ ਸਾਰੀਆਂ। ਤੇ ਆਓ, ਅੱਜ ਦੀ video ਆਪਾਂ ਸ਼ੁਰੂ ਕਰਨ ਲੱਗੇ ਹਾਂ ਤੁਹਾਡੇ ਨਾਲ। ਹਾਂਜੀ, ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyarorvlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਪ੍ਰਮਾਤਮਾ ਤੁਹਾਡੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਤੁਹਾਡੇ ਸਾਰਿਆਂ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਕੇ ਰੱਖਣ ਤੇ ਘਰ ਦੇ ਵਿੱਚ ਪਿਆਰ, ਇਤਫਾਕ ਤੇ ਤਰੱਕੀ ਬਖਸ਼ਣ। ਆਓ ਆਪਾਂ ਅੱਜ ਦੀ video ਸ਼ੁਰੂ ਕਰਨ ਲੱਗੇ ਹਾਂ। ਅੱਜ ਦੀ video ਬਹੁਤ ਹੀ ਖਾਸ ਹੋਣ ਵਾਲੀ ਹੈ, ਕਿਉਂਕਿ ਜਿਹੜੀਆਂ ਭੈਣਾਂ ਦਾ, ਭਰਾਵਾਂ ਦਾ ਦਿਲ ਟੁੱਟ ਚੁੱਕਿਆ ਹੈਗਾ, ਅੱਜ ਉਹਨਾਂ ਵਾਸਤੇ ਮੈਂ ਇੱਕ ਬਹੁਤ ਹੀ ਖਾਸ video ਲੈ ਕੇ ਆਈ ਹਾਂ। ਕਿਉਂਕਿ ਕਈ ਦਿਨ ਪਹਿਲਾਂ ਮੈਨੂੰ ਇੱਕ ਭੈਣ ਨੇ ਮੈਸੇਜ ਕੀਤਾ ਸੀ ਕਿ ਉਹਨਾਂ ਦਾ ਬੇਟਾ ਇੱਕ ਅਜਿਹੀ ਬਿਮਾਰੀ ਨਾਲ ਗ੍ਰਸਤ ਹੈਗਾ ਕਿ ਡਾਕਟਰਾਂ ਨੇ ਉਹਨੂੰ ਬਿਲਕੁਲ ਜਵਾਬ ਦੇ ਦਿੱਤਾ, ਕਿ ਡਾਕਟਰ ਕਹਿੰਦੇ ਆ ਵੀ ਹੁਣ ਉਹ ਬਿਲਕੁਲ ਠੀਕ ਨਹੀਂ ਹੋਵੇਗਾ। ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਅੱਗੇ ਅਰਦਾਸ ਕਰੂੰਗੀ ਕਿ ਮਾਂ-ਬਾਪ ਦੇ ਬੈਠੇ ਬੈਠੇ ਉਹਨਾਂ ਦੇ ਬੱਚਿਆਂ ਨੂੰ ਕਦੇ ਵੀ ਕੁਝ ਵੀ ਨਾ ਹੋਵੇ, ਕਿਉਂਕਿ ਬੱਚਿਆਂ ਦਾ ਵਿਛੋੜਾ, ਬੱਚਿਆਂ ਦਾ ਦੁੱਖ ਮਾਂ-ਬਾਪ ਨਹੀਂ ਝੱਲ ਸਕਦੇ। ਆਪਦੀ ਜ਼ਿੰਦਗੀ ਤੇ ਜਿੰਨੇ ਮਰਜ਼ੀ ਦੁੱਖ ਆ ਜਾਣ, ਝੱਲ ਲੈਣਗੇ, ਪਰ ਬੱਚਿਆਂ ਦਾ ਦੁੱਖ ਮਾਂ-ਬਾਪ ਝੱਲਣਾ ਬਹੁਤ ਔਖਾ ਹੈਗਾ। ਅੱਜ ਮੈਂ ਜਿਹੜੀ video ਤੁਹਾਨੂੰ ਦਿਖਾਉਂਗੀ, ਇੱਕ ਛੋਟਾ ਜਿਹਾ ਕਲਿੱਪ ਵੀ ਦਿਖਾਉਂਗੀ, ਉਹ video ਫੇਸਬੁੱਕ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਕਿਉਂਕਿ ਦੇਖੋ, ਅਕਸਰ ਮੈਂ ਤੁਹਾਨੂੰ ਕਹਿਣੀ ਹੁੰਦੀ ਆ ਵੀ ਗੁਰੂ ਸਾਹਿਬਾਂ ਤੇ ਵੀ ਗੁਰੂ ਸਾਹਿਬ ਬਸ ਸਿਰਫ ਆਪਣਾ ਵਿਸ਼ਵਾਸ ਹੀ ਪਰਖ ਰਹੇ ਨੇ ਕਿ ਕਿਸ ਦਿਨ ਇਹ ਸਾਰਾ ਕੁਝ ਛੱਡ ਕੇ ਮੇਰੇ ਦਰ ਤੇ ਆਉਂਦਾ ਤੇ ਮੈਂ ਇਹਨੂੰ ਭਾਗ ਲਾਵਾਂ। ਮੈਂ ਜਦੋਂ ਇਹ video ਸੁਣੀ ਤਾਂ ਮੇਰੇ ਮਨ ਨੂੰ ਬੜਾ ਹੋਇਆ, ਕਿਉਂਕਿ ਵਿਸ਼ਵਾਸ ਗੁਰੂ ਸਾਹਿਬਾਂ ਤੇ ਰੱਖਣਾ, ਅਗਰ ਆਪਾਂ ਕਹੀਏ ਵੀ ਮੈਂ ਕੁਝ ਕਰ ਸਕਦਾ, ਆਪਾਂ ਕੁਝ ਨਹੀਂ ਕਰ ਸਕਦੇ, ਕਿਉਂਕਿ ਜਦੋਂ ਤੱਕ ਉਹਦੀ ਮਿਹਰ ਨਾ ਹੋਵੇ, ਉਦੋਂ ਤੱਕ ਇਨਸਾਨ ਕੁਝ ਨਹੀਂ ਕਰ ਸਕਦਾ ਹੈਗਾ। ਇੱਕ ਭੈਣ ਦਾ ਪੁੱਤਰ, ਗੁਰਸਿੱਖ ਪਰਿਵਾਰ ਹੈ ਉਹ। ਤੁਸੀਂ ਫੇਸਬੁੱਕ ਤੇ video ਦੇਖਿਓ, ਮੈਂ ਹੁਣ video ਦਾ ਕਲਿੱਪ ਉੱਪਰ ਲਗਾਉਂਗੀ।
ਫੇਸਬੁੱਕ ਤੇ ਉਹਨਾਂ ਨੇ ਉਹ ਵੀਡੀਓ ਪਾਈ ਹੈਗੀ, ਇੰਟਰਵਿਊ ਵੀ ਦਿੱਤੀ ਹੈਗੀ। ਆ ਕੁਝ ਦਿਨ ਪਹਿਲਾਂ ਦੀ ਹੀ ਗੱਲ ਹੈਗੀ। ਜਿੱਦਾਂ ਕਿ ਤੁਸੀਂ ਬੀਬੀ ਰਾਜਨੀ ਦੀ ਫਿਲਮ ਹੁਣ ਚੱਲ ਰਹੀ ਹੈ, ਬਹੁਤ ਪੁਰਾਣੀ ਇਹ ਗੱਲ ਹੈਗੀ, ਇਹ ਗੁਰੂ ਸਾਹਿਬਾਂ ਦੇ ਆਉਣ ਤੋਂ ਵੀ ਪਹਿਲਾਂ ਦੀ ਗੱਲ ਹੈਗੀ। ਹਰਮੰਦਰ ਸਾਹਿਬ ਦੀ ਉਦੋਂ ਸਥਾਪਨਾ ਵੀ ਨਹੀਂ ਹੋਈ ਸੀ ਜਦੋਂ ਦੀ ਇਹ ਬੀਬੀ ਰਾਜਨੀ ਵਾਲੀ ਗੱਲ ਹੈਗੀ ਕਿ ਪਿੰਗਲੇ ਨੂੰ, ਬੀਬੀ ਰਾਜਨੀ ਦੇ ਪਤੀ ਸੀਗਾ ਪਿੰਗਲਾ, ਕਿ ਕਿਸ ਤਰੀਕੇ ਦੇ ਨਾਲ ਉਸ ਦਾ ਕੋਹੜ ਕੱਟਿਆ ਗਿਆ, ਕਿਸ ਤਰੀਕੇ ਨਾਲ ਉਸਨੇ ਹਨਾ ਕਾਲੇ ਕਾਵਾਂ ਨੂੰ ਬੱਗੇ ਹੋ ਕੇ ਨਿਕਲਦੇ ਦੇਖਿਆ ਤੇ ਆਪਣਾ ਸਰੀਰ ਵੀ ਉਹਦੇ ਵਿੱਚ ਡੁਬੋਇਆ, ਇੱਕ ਛੱਪੜੀ ਸੀਗੀ ਹਨਾ, ਤੇ ਉਹਦੀ ਵੀ ਰੋਗ ਠੀਕ ਹੋਇਆ। ਅੱਜ ਵੀ ਜੇ ਗੁਰੂ ਸਾਹਿਬਾਂ ਤੇ ਭਰੋਸਾ ਹੈ, ਅੱਜ ਵੀ ਉੱਥੋਂ ਰੋਗ ਟੁੱਟਦੇ ਨੇ। ਜਿੱਦਾਂ ਕਿ ਪਿੱਛੇ ਜੇ ਹੋ ਗਈ 2 ਸਾਲਾਂ ਦੀ ਗੱਲ, ਇੱਕ ਵੀਰ ਦਾ ਕੈਂਸਰ ਠੀਕ ਹੋਇਆ ਸੀ ਤੇ ਇੱਕ ਲੜਕੀ ਦੀ ਨਿਗਾਹ ਆਈ ਸੀ। ਤੇ ਜਿਹੜੀ ਮੈਂ ਹੁਣ ਆ 5-4 ਦਿਨਾਂ ਦੀ ਉਹ ਗੱਲ ਹੈ, ਇਹ ਤੁਹਾਨੂੰ ਦੱਸ ਰਹੀ ਹਾਂ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਕੁਝ ਦੱਸਾਂ, ਮੇਰੇ ਬੋਲਣ ਤੋਂ ਪਹਿਲਾਂ ਤੁਸੀਂ ਆਹ ਵੀਡੀਓ ਨੂੰ ਜ਼ਰੂਰ ਦੇਖਣਾ ਤੇ ਮੈਨੂੰ ਫਿਰ ਜ਼ਰੂਰ ਦੱਸਣਾ ਕਮੈਂਟ ਬਾਕਸ ਦੇ ਵਿੱਚ ਵੀ ਤੁਹਾਨੂੰ ਇਸ ਵੀਡੀਓ ਤੋਂ ਗੁਰੂ ਸਾਹਿਬਾਂ ਤੇ ਭਰੋਸਾ ਹੋਇਆ ਜਾਂ ਨਹੀਂ ਹੋਇਆ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਤੇ ਧੰਨ ਧੰਨ ਗੁਰੂ ਰਾਮਦਾਸ ਜੀ ਜ਼ਰੂਰ ਲਿਖਣਾ।
ਸਾਨੂੰ ਕੁਦਰਤੀ ਹੋਈ ਨਾ ਮਿਲੀ ਵੀਲ ਚੇਅਰ। ਜਦੋਂ ਵੀਲ ਚੇਅਰ ਨਾ ਮਿਲੀ ਤੇ ਮੈਂ ਅਰਮਾਨ ਨੂੰ ਕਿਹਾ ਵੀ ਅਰਮਾਨ, ਹੁਣ ਕੀ ਕਰੀਏ, ਤੇਰੇ ਅੰਕਲ ਵੀ ਅਗਾਂਹ ਲੰਘ ਗਏ ਨੇ, ਥੋੜ੍ਹਾ ਜਿਹਾ ਤੋਰ ਕੇ ਤਾਂ ਵੇਖੋ, ਖਰੇ ਮੈਂ ਤੋਰ ਹੀ ਪਾਵਾਂ। ਥੋੜ੍ਹਾ ਜਿਹਾ ਅਸੀਂ ਤੋਰਿਆ, ਇਹ ਥੋੜ੍ਹਾ ਥਿੜਕ ਥਿੜਕ ਕੇ ਜੇ ਤੁਰਦਾ ਸੀਗਾ। ਤੇ ਜਦੋਂ ਬਾਬਾ ਦੀਪ ਸਿੰਘ ਦੇ ਬੁੰਗੇ ਕੋਲ ਜਾ ਕੇ ਨਾ ਇੱਕਦਮ ਇਹ ਡਿੱਗ ਗਿਆ। ਇਹ ਡਿੱਗਾ ਤੇ ਮੈਂ ਅਰਮਾਨ ਨੂੰ ਕਿਹਾ, ਇਹਦੇ ਦੋਸਤ ਨੂੰ, ਮੈਂ ਕਿਹਾ ਵੀ ਜਾ ਥੋੜ੍ਹਾ ਜਿਹਾ ਜਲ ਲਿਆ, ਇਹਦੇ ਉੱਤੇ ਛਿੜਕ ਵੀ ਇਹ ਤੇ ਡਿੱਗ ਗਿਆ ਤੇ ਤੇਰਾ ਅੰਕਲ ਵੀ ਗਾਂਹ ਲੰਘ ਗਿਆ। ਮੈਂ ਜਦੋਂ ਅਰਮਾਨ ਨੇ ਇਹਦੇ ਉੱਤੇ ਪਾਣੀ ਪਾਇਆ, ਇਹ ਕਹਿੰਦਾ ਮੈਂ ਤਾਂ ਠੀਕ ਹਾਂ, ਮੈਨੂੰ ਹੁਣ ਹੱਥ ਨਾ ਲਾਓ, ਮੈਂ ਤਾਂ ਆਪੇ ਹੀ ਚੱਲਣਾ ਹੈ।
ਹਾਂਜੀ, ਜਦੋਂ ਮੈਂ ਇਸ ਵੀਡੀਓ ਨੂੰ ਦੇਖਿਆ ਤਾਂ ਮੇਰੇ ਮਨ ਨੂੰ ਬਹੁਤ ਜ਼ਿਆਦਾ ਗੁਰੂ ਸਾਹਿਬਾਂ ਦੇ ਭਰੋਸੇ ਨੂੰ ਕਹਿੰਦੇ ਆਪਾਂ ਪੱਕਾ ਕਰਨ ਵਾਸਤੇ ਗੁਰੂ ਸਾਹਿਬ ਇਦਾਂ ਦੀਆਂ ਘਟਨਾਵਾਂ ਜ਼ਰੂਰ ਕਰਦੇ ਰਹਿੰਦੇ ਨੇ, ਚਮਤਕਾਰ ਜ਼ਰੂਰ ਕਰਦੇ ਰਹਿੰਦੇ ਨੇਗੇ। ਕਿਉਂਕਿ ਗੁਰੂ ਸਾਹਿਬਾਂ ਦੀ, ਗੁਰੂ ਨਾਨਕ ਦੇਵ ਜੀ ਦੇ ਤੁਸੀਂ ਜੀਵਨ ਸਾਖੀਆਂ ਪੜ੍ਹ ਲਿਓ, ਉਹਦੇ ਵਿੱਚ ਬਹੁਤ ਜ਼ਿਆਦਾ ਇਦਾਂ ਦੇ ਹਨਾ ਚਮਤਕਾਰ ਲਿਖੇ ਹੋਏ ਨੇ, ਜਿਹੜੇ ਕਿ ਗੁਰੂ ਸਾਹਿਬ ਵੈਸੇ ਕਹਿੰਦੇ ਨੇ ਵੀ ਅਸੀਂ ਚਮਤਕਾਰ ਨਹੀਂ ਦਿਖਾਉਣਾ, ਪਰ ਫਿਰ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਹਨਾ, ਜਿੱਥੇ ਕਿ ਉਹਨਾਂ ਨੂੰ ਕਿਸੇ ਨੂੰ ਸਿੱਧੇ ਰਸਤੇ ਪਾਉਣਾ ਹੁੰਦਾ ਸੀ, ਉੱਥੇ ਉਹ ਜ਼ਰੂਰ ਉਸ ਚੀਜ਼ ਨੂੰ ਖੰਡਨ ਕਰਦੇ ਹੁੰਦੇ ਸੀਗੇ। ਉਹ ਭੈਣ ਕਹਿੰਦੀ ਮੈਂ ਬਹੁਤ ਰੋਂਦੀ ਰਹਿੰਦੀ। 15-16 ਸਾਲ ਦਾ ਉਹਦਾ ਪੁੱਤਰ ਹੋ ਗਿਆ, ਕਿਉਂਕਿ ਜਵਾਨ ਪੁੱਤ ਦਾ ਜਦੋਂ ਮਾਂ ਦੇ ਮੂਹਰੋਂ ਜਾਂਦਾ ਹੈਗਾ, ਉਸ ਮਾਂ ਨੂੰ ਪੁੱਛ ਕੇ ਦੇਖਿਓ ਜਿਸ ਮਾਂ ਦਾ ਕੱਲਾ ਪੁੱਤ ਮੂਹਰੋਂ ਅੱਖਾਂ ਦਿਓਂ ਤੁਰ ਜੇ। 15 ਸਾਲ ਦਾ ਪੁੱਤ ਜਿਹਨੂੰ ਮਾਂ ਚੱਕੀ ਫਿਰਦੀ ਰਹਿੰਦੀ, ਲੈਟਰਿੰਗ ਬਾਥਰੂਮ ਵੀ ਉਹਨੂੰ ਖੁਦ ਕਰਾਉਣਾ, ਉਹ ਪੈਰਾਂ ਸਿਰ ਤੁਰ ਨਹੀਂ ਸਕਦਾ ਤੇ ਆਪਦੇ ਹੱਥਾਂ ਨਾਲ ਖਾ ਨਹੀਂ ਸਕਦਾ ਸੀਗਾ। ਬਹੁਤ ਜ਼ਿਆਦਾ ਮੁਸ਼ਕਿਲ ਹੈ, ਕਹਿਣਾ ਬਹੁਤ ਆਸਾਨ ਹੈ ਪਰ ਝੱਲਣਾ ਬਹੁਤ ਮੁਸ਼ਕਿਲ ਹੈ। ਗੁਰਸਿੱਖ ਪਰਿਵਾਰ ਹੈ, ਉਹ ਸੰਗਤ ਲੈ ਕੇ ਹਰਿਮੰਦਰ ਸਾਹਿਬ ਜਾਇਆ ਕਰਦੇ ਸੀ ਹਰ ਮਹੀਨੇ, ਕਿਉਂਕਿ ਮਨ ਦੇ ਵਿੱਚ ਇੱਕ ਉਹਨਾਂ ਨੇ ਬਹੁਤ ਵੱਡੇ ਵੱਡੇ ਡਾਕਟਰਾਂ ਨੂੰ ਸਾਰਿਆਂ ਨੂੰ ਚੈੱਕਅਪ ਕਰਵਾ ਲਿਆ ਉਹਦਾ, ਡਾਕਟਰਾਂ ਨੇ ਜਵਾਬ ਦਿੱਤਾ ਵੀ ਅਸੀਂ ਕੁਝ ਨਹੀਂ ਕਰ ਸਕਦੇ, ਸਾਡੇ ਹੱਥ ਖੜੇ ਨੇ। ਕਹਿੰਦੇ ਜਿੱਥੋਂ ਫਿਰ ਡਾਕਟਰਾਂ ਦੇ ਹੱਥ ਖੜੇ ਹੋ ਜਾਣ, ਉੱਥੋਂ ਫਿਰ ਉਹਦੀ ਕਿਰਪਾ ਬਰਸਦੀ ਹੈ। ਅਗਰ ਤੁਸੀਂ ਵਿਸ਼ਵਾਸ ਕਰੋਗੇ ਤਾਂ ਜ਼ਰੂਰ ਬਖਸ਼ੂਗੀ। ਅਗਰ ਤੁਸੀਂ ਕਿੰਤੂ ਪਰੰਤੂ ਕਰੋਗੇ, ਫਿਰ ਤੁਹਾਨੂੰ ਪਤਾ ਹੀ ਹੈਗਾ, ਕਿਉਂਕਿ ਡਾਕਟਰ ਤੇ ਵੀ ਆਪਾਂ ਨੂੰ ਵਿਸ਼ਵਾਸ ਹੁੰਦਾ, ਆਪਾਂ ਤਾਂਹੀਓ ਆਪਰੇਸ਼ਨ ਕਰਵਾਉਣੇ ਆ। ਅਗਰ ਆਪਾਂ ਕਹੀਏ ਵੀ ਇਹ ਆਪਰੇਸ਼ਨ ਕਰਕੇ ਕਿਤੇ ਮੈਨੂੰ ਮਾਰ ਹੀ ਨਾ ਦੇਵੇ, ਫਿਰ ਬੰਦਾ ਕਈ ਵਾਰ ਤੁਸੀਂ ਦੇਖਿਆ ਹੋਣਾ ਆਪਰੇਸ਼ਨ ਤੋਂ ਪਹਿਲਾਂ ਹੀ ਅਟੈਕ ਆ ਜਾਂਦਾ ਵੀ ਹਾਏ ਕਿਤੇ ਮੈਂ ਮਰ ਨਾ ਜਾਵਾਂ। ਵਿਸ਼ਵਾਸ ਰੱਖਿਓ। ਉਹ ਭੈਣ ਕਹਿੰਦੀ, ਜਦੋਂ ਕਹਿੰਦੀ ਵੀ ਅਸੀਂ ਇਹਨਾਂ ਨੂੰ ਨਾਲ ਲੈ ਕੇ ਆਉਂਦੇ ਤੇ ਮੇਰੇ ਪਤੀ ਇਹਨੂੰ ਗੋਦੀ ਚੱਕ ਕੇ ਲੈ ਕੇ ਆਉਂਦੇ, ਕਿਉਂਕਿ ਮਾਂ ਨਹੀਂ ਚੱਕ ਸਕਦੀ ਤੀ, ਜਵਾਨ ਸੀਗਾ, ਗੱਭਰੂ ਸੀਗਾ ਮੁੰਡਾ। ਤੁਹਾਨੂੰ ਮੈਂ video ਜਿਹੜੀ ਦਿਖਾਈ ਹੈ, ਇਹਨੂੰ ਜ਼ਰੂਰ ਦੇਖਣਾ। ਉਹ ਇੱਕ ਵਾਰ ਕਹਿੰਦੇ ਅਸੀਂ ਵੀ ਹਰਮੰਦਰ ਸਾਹਿਬ ਗਏ ਤੇ ਮੇਰੇ ਪਤੀ ਜੀ ਥੋੜ੍ਹਾ ਜਿਹਾ ਅੱਗੇ ਚਲੇ ਗਏ ਤੇ ਅਸੀਂ ਬੇਟੇ ਨੂੰ ਇਸ਼ਨਾਨ ਕਰਵਾਉਣ ਲੱਗ ਗਏ। ਜਦੋਂ ਦੁੱਖ ਭੰਜਨੀ ਬੇਰੀ ਦੇ ਨੀਚੇ ਇਸ਼ਨਾਨ ਕਰਵਾਉਣ ਲੱਗੇ, ਉੱਥੇ ਬਹੁਤ ਜ਼ਿਆਦਾ ਰਸ਼ ਸੀਗਾ ਤੇ ਅਸੀਂ ਆਖਿਆ ਵੀ ਅੱਗੇ ਆਪਾਂ ਗੁਰੂ ਸਾਹਿਬਾਂ ਦੇ ਥੜਿਆ ਸਾਹਿਬ ਕੋਲੇ ਆਪਾਂ ਇਸ਼ਨਾਨ ਕਰਵਾ ਦਿੰਦੇ ਹਾਂ। ਤੇ ਉੱਥੇ ਇਸ਼ਨਾਨ ਕਰਵਾਉਣ ਲੱਗੇ। ਪਹਿਲਾਂ ਤਾਂ ਕਹਿੰਦੇ ਅਸੀਂ ਇਸ਼ਨਾਨ ਮਸਾਂ ਕਰਵਾਇਆ, ਕਿਉਂਕਿ ਉਹ ਆਪਣੇ ਹੱਥੀਂ ਤਾਂ ਕੁਝ ਕਰ ਨਹੀਂ ਸਕਦਾ ਸੀਗਾ। ਕਰਦੇ ਕਰਦੇ ਕਹਿੰਦੇ ਮੈਂ ਉੱਪਰ ਕਰਿਆ, ਕਹਿੰਦੇ ਉਹਦਾ ਇੱਕ ਦੋਸਤ ਸੀਗਾ ਨਾਲ, ਤੇ ਮੈਂ ਉਹਨੂੰ ਕਿਹਾ ਵੀ ਪੁੱਤ, ਆਪਾਂ ਤੇਰੇ ਨੂੰ ਲੈ ਕੇ ਕਿਵੇਂ ਜਾਵਾਂਗੇ ਵੀਰ ਨੂੰ, ਵੀ ਤੇਰੇ ਅੰਕਲ ਜੀ ਤਾਂ ਬਹੁਤ ਦੂਰ ਲੰਘ ਗਏ ਨੇ। ਤੇ ਉਹ ਕਹਿੰਦਾ ਵੀ ਕੋਈ ਗੱਲ ਨਹੀਂ ਆਂਟੀ, ਆਪਾਂ ਦੇਖ ਦਿਆਂਗੇ। ਕਹਿੰਦੇ ਅਸੀਂ ਏਦਾਂ ਹੀ ਇਹਨੂੰ ਬਾਹਰ ਕੱਢ ਲਿਆ। ਤੇ ਬਾਹਰ ਕੱਢਣ ਤੋਂ ਬਾਅਦ ਕਹਿੰਦੇ ਫਿਰ ਇਹ ਕਹਿੰਦਾ ਵੀ ਮੇਰੇ ਲੋਅਰ ਪਾ ਦਿਓ, ਤੇ ਉਹਨਾਂ ਨੇ ਉਹਦੇ ਕੱਪੜੇ ਪਾਤੇ। ਕਹਿੰਦਾ ਵੀ ਮੈਂ ਖੁਦ ਤੁਰ ਕੇ ਜਾਊਂਗਾ ਮੰਮੀ, ਮੈਨੂੰ ਮਾੜਾ ਜਿਹਾ ਖੜਾ ਕਰ ਦਿਓ। ਤੇ ਉਹਨਾਂ ਨੇ ਥੋੜਾ ਜਿਹਾ ਹਨਾ ਖੜਾ ਕੀਤਾ ਤੇ ਉਹ ਕਹਿੰਦੇ ਵੀ ਲੜਖੜਾ ਕੇ ਜੇ ਥੋੜਾ ਜਿਹਾ ਚੱਲਿਆ ਤੇ ਅੱਗੇ ਜਾ ਕੇ ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸੀਸ ਧੜ ਨਾਲੋਂ ਹਨਾ, ਬਾਬਾ ਜੀ ਨੇ ਦੇਖੋ ਕਿਹਾ ਸੀਗਾ ਵੀ ਜਦੋਂ ਮੇਰਾ ਸੀਸ ਕੱਟਿਆ ਜਾਵੇ ਤਾਂ ਗੁਰੂ ਸਾਹਿਬਾਂ ਦੇ ਚਰਨਾਂ 'ਚ ਜਾ ਕੇ ਡਿੱਗੇ। ਜਿੱਥੇ ਤੁਸੀਂ ਦੇਖਿਆ ਹੋਣਾ ਬਾਬਾ ਦੀਪ ਸਿੰਘ ਜੀ ਦਾ ਬੁੰਗਾ ਸਾਹਿਬ ਬਣਿਆ ਹੋਇਆ ਹੈਗਾ, ਉੱਥੇ ਬਾਬਾ ਦੀਪ ਸਿੰਘ ਜੀ ਦਾ ਸੀਸ ਕੱਟ ਕੇ ਆ ਕੇ ਡਿੱਗਿਆ ਸੀਗਾ। ਉਹਨਾਂ ਨੇ ਸਿੱਟਿਆ ਦੇਖੋ ਕਿੱਥੋਂ ਸੀ, ਜਿੱਥੇ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈ, ਤੇ ਇੱਥੇ ਪਰਿਕਰਮਾ ਦੇ ਵਿੱਚ ਆ ਕੇ ਟਿਕਿਆ ਸੀਗਾ ਸੀਸ। ਉੱਥੇ ਜਾ ਕੇ ਕਹਿੰਦੇ ਇਹ ਦੁਬਾਰਾ ਡਿੱਗ ਗਿਆ ਤੇ ਕਹਿੰਦੇ ਮੈਂ ਬਹੁਤ ਰੋਈ, ਬਹੁਤ ਰੋਈ ਵੀ ਮੇਰਾ ਤੇ ਪਤਾ ਨਹੀਂ ਕਿਹੜੇ ਕਰਮਾਂ ਦਾ ਦੁੱਖ ਭੋਗ ਰਿਹਾ। ਕਹਿੰਦੇ ਮੈਂ ਇਹਦੇ ਦੋਸਤ ਨੂੰ ਕਿਹਾ ਵੀ ਭੱਜ ਕੇ ਜਾ ਕੇ ਥੋੜਾ ਜਲ ਲੈ ਕੇ ਆ, ਇਹਦੇ ਤੇ ਸਿੱਟੇ ਮਾਰ। ਉਹ ਕਹਿੰਦੇ ਜਲ ਲੈਣ ਗਿਆ, ਕਹਿੰਦੇ ਉਦੋਂ ਹੀ ਕਹਿੰਦੇ ਮੰਮੀ ਮੈਂ ਠੀਕ ਆ, ਮੈਂ ਬਿਲਕੁਲ ਠੀਕ ਆ। ਕਹਿੰਦੇ ਉੱਠਿਆ, ਉੱਠ ਕੇ ਕਹਿੰਦੇ ਇਹ ਤੁਰਿਆ ਤੇ ਅੱਗੇ ਜਾ ਕੇ ਸਾਨੂੰ ਇਹਦੇ ਪਿਤਾ ਜੀ ਮਿਲ ਗਏ, ਜਿੱਥੇ ਆਪਾਂ darbarsahib 'ਚ ਮਤਲਬ ਕਿ ਦਰਸ਼ਨੀ ਡਿਉਢੀ ਤੋਂ ਅੰਦਰ ਮੱਥਾ ਟੇਕਣ ਜਾਂਦੇ ਆ। ਕਹਿੰਦੇ ਅਸੀਂ ਆਖਿਆ ਵੀ ਜਿੱਧਰ ਹੈਂਡੀਕੈਪਟ ਨੂੰ ਲੰਘਾਉਂਦੇ ਨੇ ਵੀ ਆਪਾਂ ਉੱਥੋਂ ਦੀ ਇਹਨੂੰ ਲੈ ਚੱਲਦੇ ਆ। ਨਹੀਂ, ਕਹਿੰਦੇ ਵੀ ਨਹੀਂ ਮੰਮੀ, ਮੈਂ ਇੱਧਰ ਦੀ ਨਹੀਂ ਜਾਣਾ, ਵੀ ਮੈਂ ਦੂਸਰੀ ਸਾਈਡ ਦੀ ਜਾਊਂ ਜਿੱਥੋਂ ਦੀ ਸੰਗਤ ਜਾਂਦੀ ਆ। ਤੇ ਕਹਿੰਦੇ ਵੀ ਮੈਂ ਬਹੁਤ ਰੋਈ ਆਪਣੇ ਪਤੀ ਜੀ ਦੇ ਗਲ ਲਾ ਕੇ। ਕਹਿੰਦੇ ਮੈਂ ਆਖਿਆ ਵੀ ਆਪਣਾ ਪੁੱਤਰ ਆਪਣੇ ਪੈਰਾਂ ਸਿਰ ਤੁਰ ਕੇ ਆਇਆ ਗਾ। ਕਹਿੰਦੇ ਮਾਂ ਦੀਆਂ ਖੁਸ਼ੀਆਂ ਨਹੀਂ ਸਾਂਭੀਆਂ ਜਾਂਦੀਆਂ ਜਦੋਂ ਉਹਦਾ ਪੁੱਤ। ਤੇ ਫਿਰ ਅੱਗੇ ਭੈਣ ਕਹਿੰਦੀ ਵੀ ਅਸੀਂ darbarsahib ਗੁਰੂ ਸਾਹਿਬਾਂ ਦੇ ਅੰਦਰ ਗਏ ਤੇ ਪਿੱਛੋਂ ਫਿਰ ਉਹਨਾਂ ਨੇ ਤੇ ਅਸੀਂ darbarsahib ਮੱਥਾ ਟੇਕਿਆ ਤੇ ਪਿੱਛੇ ਫਿਰ ਅੰਮ੍ਰਿਤ ਕੁੰਡ ਤੋਂ ਕਹਿੰਦੇ ਵੀ ਮੈਂ ਇਹਨੂੰ ਜਦੋਂ ਚੂਲਾ ਛਕਾਇਆ ਤੇ ਕਹਿੰਦੀ ਮੈਂ ਬਹੁਤ ਜ਼ਿਆਦਾ ਰੋਈ ਗੁਰੂ ਸਾਹਿਬਾਂ ਕੋਲੇ, ਬਹੁਤ ਜ਼ਿਆਦਾ ਰੋਈ ਵੀ ਵਾਹਿਗੁਰੂ ਜੀ, ਮੈਨੂੰ ਬੇਵਕੂਫ ਨੂੰ, ਮੈਨੂੰ ਪਾਗਲ ਨੂੰ ਵਿਸ਼ਵਾਸ ਨਹੀਂ ਸੀਗਾ, ਪਰ ਬਸ ਵਿਸ਼ਵਾਸ ਸੀ ਤਾਂ ਤੇਰੇ ਤੇ ਸੀ ਕਿ ਮੇਰੇ ਪੁੱਤ ਨੂੰ ਹੋਰ ਕੋਈ ਠੀਕ ਨਹੀਂ ਕਰ ਸਕਦਾ, ਕਿਉਂਕਿ ਜਨਮ ਦੇਣ ਵਾਲਾ ਵੀ ਤੂੰ ਹੀ ਹੈ, ਲਿਜਾਣ ਵਾਲਾ ਵੀ ਤੂੰ ਹੀ ਹੈ, ਅਗਰ ਮਾੜੇ ਕਰਮਾਂ ਨੂੰ ਕੱਟਣ ਵਾਲਾ ਵੀ ਤੂੰ ਹੀ ਹੈ, ਤੇ ਮੇਰੇ ਪੁੱਤ ਨੂੰ ਠੀਕ ਕੀਤਾ ਤੁਸੀਂ ਨੇ। ਕਹਿੰਦੀ ਮੇਰਾ ਬੇਟਾ ਭੱਜ ਕੇ ਉੱਥੋਂ ਤੁਰਿਆ, ਜਲ ਛਕ ਕੇ ਆਏ ਨੇ, ਮੈਂ ਇਹਦੇ ਕਹਿੰਦੀ ਸਿੱਟੇ ਮਾਰੇ। ਉਹ ਭੈਣ ਕਹਿੰਦੀ ਜਦੋਂ ਮੈਂ ਹਰ ਮਹੀਨੇ ਮੱਥਾ ਟੇਕਣ ਜਾਂਦੀ ਸੀ, ਪੂਰਾ 1.5 ਸਾਲ ਕਹਿੰਦੀ ਮੈਂ ਸੰਗਤ ਨੂੰ ਲੈ ਕੇ ਅਸੀਂ ਜਾਂਦੇ ਰਹੇ, ਕੇਨੀ ਭਰ ਕੇ ਲੈ ਕੇ ਆਉਣੀ ਜਲ ਦੀ, ਤੇ ਇਹਨੂੰ ਪੂਰਾ ਇੱਕ ਮਹੀਨਾ ਨਾਲੇ ਜਲ ਛਕਾਉਣਾ, ਨਾਲੇ ਇਸ਼ਨਾਨ ਕਰਾਉਣਾ। ਕਿਉਂਕਿ ਕਈ ਅੱਜ ਕੱਲ ਨਕਾਰਾਤਮਕ ਸੋਚ ਵਾਲੇ ਕਹਿੰਦੇ ਨੇ ਕਿ ਉਹ ਇੱਕ ਪਾਣੀ ਆ, ਉੱਥੇ ਬੰਦੇ ਮਰ ਕੇ ਮਤਲਬ ਕਿ ਡੁੱਬ ਜਾਂਦੇ ਆ, ਉੱਥੇ ਐ ਹੁੰਦਾ, ਉੱਥੇ ਫਲਾਣਾ ਹੁੰਦਾ, ਉੱਥੇ ਧਮਕਾਣਾ ਹੁੰਦਾ। ਦੇਖੋ ਕਹਿੰਦੇ ਨੇ, ਕਹਿੰਦੇ ਸਾਧੂ ਸੁਖਮਨੀ ਸਾਹਿਬ ਤੁਸੀਂ ਪੜ੍ਹਿਓ, ਉਹਦੇ ਵਿੱਚ ਬ੍ਰਹਮ ਗਿਆਨੀ ਤੇ ਸਾਧੂ ਵਾਲੀ ਜਿਹੜੀ ਅਸ਼ਟਪਦੀ ਹੈ ਤੁਸੀਂ ਉਹ ਪੜ੍ਹੋਗੇ, ਕਹਿੰਦੇ ਜਿਹੜਾ ਸਾਧੂ ਦੀ ਨਿੰਦਿਆ ਕਰਦਾ ਤੇ ਬ੍ਰਹਮ ਗਿਆਨੀ ਦੀ ਨਿੰਦਿਆ ਕਰਦਾ, ਉਹ ਤੋਂ ਵੱਡਾ ਪਾਪੀ ਕੋਈ ਨਹੀਂ ਹੋ ਸਕਦਾ। ਉਸ ਭੈਣ ਨੇ ਫਿਰ ਆਪਣੇ ਪੁੱਤਰ ਦੀ ਸਾਰੀ ਹੱਡ ਬੀਤੀ ਸੁਣਾਈ ਤੇ ਉਸਨੇ ਇਹ ਵੀ ਦੱਸਿਆ ਕਿ ਇਹ ਨਹੀਂ ਹੈਗਾ ਵੀ ਪਹਿਲਾਂ ਹੀ ਕਰਾਮਾਤਾਂ ਵਰਤਦੀਆਂ ਸੀ, ਅਗਰ ਤੁਹਾਡੇ ਮਨ ਦੇ ਵਿੱਚ ਵਿਸ਼ਵਾਸ ਹੈ ਤਾਂ ਹੁਣ ਵੀ ਹੈ ਨਾ ਕਰਾਮਾਤਾਂ ਵਰਤਦੀਆਂ ਨੇ, ਕਿਉਂਕਿ ਇਹ ਸਾਡੇ ਨਾਲ ਹੱਡ ਬੀਤੀਆਂ ਨੇਗੀਆਂ। ਕਾਫੀ ਸਮਾਂ ਪਹਿਲਾਂ ਸਾਡੇ ਪਰਿਵਾਰ ਦੇ ਵੀ ਇੱਕ ਮੈਂਬਰ ਨੂੰ ਇਸੇ ਤਰੀਕੇ ਦੇ ਨਾਲ ਕੋਈ ਤਕਲੀਫ ਹੋ ਗਈ ਸੀਗੀ। ਉਹਨੂੰ ਡਾਕਟਰ ਨੇ ਕਿਹਾ ਸੀਗਾ ਵੀ ਤੁਹਾਡਾ ਆਪਰੇਸ਼ਨ ਹੋਊਗਾ। ਦੇਖੋ, ਪਹਿਲਾਂ ਮੈਂ ਆਪਣੀਆਂ ਹੱਡ ਬੀਤੀਆਂ ਤੁਹਾਨੂੰ ਦੱਸ ਚੁੱਕੀ ਹਾਂ, ਮੇਰੇ ਪਾਪਾ ਜੀ ਵੀ ਮੈਂ ਤੁਹਾਨੂੰ ਦੱਸਿਆ ਵੀ ਕਿਸ ਤਰੀਕੇ ਨਾਲ ਗੁਰੂ ਘਰ ਤੋਂ ਹਨਾ ਉਹਨਾਂ ਨੂੰ ਹੈ, ਮੇਰੇ ਭਰਾ ਦਾ ਮੈਰਿਜ, ਮੇਰੇ ਭਰਾ ਨੂੰ ਬੱਚਾ, ਸਾਰਾ ਕੁਝ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ ਵੀਡੀਓ ਦੇ ਵਿੱਚ। ਤੇ ਜਦੋਂ ਸਾਡੇ ਇੱਥੇ ਮੇਰੇ ਸਹੁਰੇ ਪਰਿਵਾਰ ਦੇ ਵਿੱਚ ਪਰਿਵਾਰ ਨੂੰ ਚ ਮੈਂਬਰ ਨੂੰ ਇਦਾਂ ਦੀ ਤਕਲੀਫ ਹੋਈ ਤੇ ਡਾਕਟਰ ਕਹਿੰਦੇ ਵੀ ਇਸ ਚੀਜ਼ ਦਾ ਆਪਰੇਸ਼ਨ ਕਰਨਾ ਪਏਗਾ, ਤੇ ਵਿੱਚ ਉਹਦੇ ਪੀਕ ਭਰ ਕੇ ਸਾਨੂੰ ਜਦੋਂ ਉਹਦੇ ਵਿੱਚੋਂ ਪੀਕ ਦਿਸਣ ਲੱਗ ਜਾ ਕਰੇ ਤੇ ਸਾਨੂੰ ਲੱਗਿਆ ਕਰੇ ਵੀ ਸ਼ਾਇਦ ਕਿਤੇ ਕੈਂਸਰ ਨਾ ਹੋ ਗਿਆ ਹੋਵੇ ਨਾ। ਡਾਕਟਰਾਂ ਨੇ ਜਦੋਂ ਇਹ ਕਹਿਤਾ ਵੀ ਆਪਰੇਸ਼ਨ ਕਰਨਾ ਪਏਗਾ, ਫਿਰ ਮਨ ਹੋਰ ਹੋ ਗਿਆ ਵੀ ਕੀ ਪਤਾ ਵੀ ਇਹ ਕੈਂਸਰ ਦਾ ਚੀਜ਼ ਹੋ ਜਾਂਦੀ ਜਦੋਂ ਆਪਾਂ ਨਾ ਇਦਾਂ ਪੀਕ ਭਰ ਜਾਂਦੀ ਹੈ। ਯਕੀਨ ਮੰਨਿਓ ਤੁਸੀਂ, 41 ਦਿਨ ਸਵੇਰੇ ਗੁਰੂ ਘਰ ਜਾ ਕੇ ਸਾਰੀ ਸੇਵਾ ਕਰਦੇ ਰਹੇ, ਜੁੱਤੀਆਂ ਝਾੜਦੇ ਰਹੇ, ਚਾਦਰਾਂ ਦੀ ਸਫਾਈ, ਗੁਰੂ ਸਾਹਿਬਾਂ ਦੀ ਸੇਵਾ, ਸੱਚਖੰਡ ਵਿੱਚ ਸੇਵਾ ਕਰਨ ਦੇ 41 ਦਿਨਾਂ ਬਾਅਦ ਅੱਜ ਤੱਕ, ਅੱਜ ਉਸ ਗੱਲ ਨੂੰ 6-7 ਸਾਲ ਹੋ ਚੁੱਕੇ ਨੇ, ਉਸ ਚੀਜ਼ ਦਾ ਕੋਈ ਨਾਮੋ ਨਿਸ਼ਾਨ ਵੀ ਨਹੀਂ ਰਿਹਾ ਹੈਗਾ। ਤੇ ਜਦੋਂ ਗੁਰੂ ਸਾਹਿਬ ਰੋਗ ਕੱਟਦੇ ਆ ਨਾ, ਉਦੋਂ ਫਿਰ ਕੁਛ ਨਹੀਂ ਰੋਈ, ਕੋਈ ਰੋਗ ਨਹੀਂ ਲੱਗਦਾ, ਕੁਛ ਨਹੀਂ ਲੱਗਦਾ। ਤਾਂਹੀਓ ਮੈਂ ਕਹਿਣੀ ਹੁੰਨੀ ਆ ਵੀ ਜਦੋਂ ਮੰਗਣਾ ਹੈ ਤਾਂ ਉਸ ਵਾਹਿਗੁਰੂ ਤੋਂ ਮੰਗੋ, ਜਿਹੜਾ ਮੰਗ ਕੇ ਤੁਹਾਨੂੰ ਕਦੇ ਮਿਹਣਾ ਨਹੀਂ ਦੇਵੇਗਾ। ਜਿਹੜਾ ਰੋਗ ਇੱਕ ਵਾਰੀ ਗੁਰੂ ਸਾਹਿਬਾਂ ਨੇ ਦੂਰ ਕਰਤਾ, ਉਹ ਦੁਬਾਰਾ ਮੁੜ ਕੇ ਕਦੇ ਨਹੀਂ ਲੱਗੇਗਾ। ਭਰੋਸਾ ਰੱਖੋ, ਬਾਰ-ਬਾਰ ਅਰਦਾਸਾਂ ਕਰੋ, ਝੋਲੀ ਅੱਡ ਅੱਡ ਕੇ ਅਰਦਾਸਾਂ ਕਰੋ, ਤਾਂ ਤੁਹਾਡੀ ਝੋਲੀ ਕਦੇ ਖਾਲੀ ਨਹੀਂ ਜਾਵੇਗੀ। ਤੁਸੀਂ ਦੁਨਿਆਵੀ ਕਿਸੇ ਇਨਸਾਨ ਤੋਂ ਮੰਗੋਗੇ ਤਾਂ ਤੁਹਾਡੀ ਝੋਲੀ ਕਦੇ ਖਾਲੀ ਰਹਿ ਸਕਦੀ ਹੈ, ਪਰ ਉਹਦੇ ਦਰ ਤੋਂ ਕਦੇ ਖਾਲੀ ਨਹੀਂ ਰਹੇਗੀ। ਬਸ ਇੱਕ ਵਾਰੀ ਜ਼ਰੂਰ ਕਿਹਾ ਕਰੋ, ਕਿ ਦਰ ਦਰ ਤੇ ਭਟਕ ਕੇ ਦੇਖ ਲਿਆ, ਬਸ ਤੇਰਾ ਦਰ ਹੁਣ ਬਾਕੀ ਹੈ। ਦੇਖੋ, ਕਿਸੇ ਦਾ ਸਹਾਰਾ ਨਾ ਤੱਕੋ, ਵਾਹਿਗੁਰੂ ਦਾ ਤੱਕੋ। ਦਿਨਾਂ ਦੇ ਵਿੱਚ ਤੁਹਾਡੇ ਰੰਗ ਬਦਲਦੇ, ਤੁਹਾਡੇ ਮਤਲਬ ਕਿ ਘਰ ਦੇ ਰੂਪ ਬਦਲਦੇ ਦੇਖਿਓ। ਵਿਸ਼ਵਾਸ ਰੱਖੋ। ਇੱਕ ਮਹੀਨਾ, ਮੈਂ ਕਹਿੰਦੀ ਹਾਂ ਵੀ ਇੱਕ ਮਹੀਨਾ ਜਿੱਦਾਂ ਮੈਂ ਦੱਸਦੀ ਹਾਂ, ਤੁਸੀਂ ਉਸ ਤਰੀਕੇ ਨਾਲ ਕਰਕੇ ਦੇਖੋ, ਤੁਹਾਨੂੰ ਖੁਦ ਪਤਾ ਚੱਲ ਜਾਏਗਾ। ਬਹੁਤ ਭੈਣਾਂ ਕਹਿੰਦੀਆਂ ਨੇ ਸਾਨੂੰ ਇੰਨਾ ਟਾਈਮ ਹੋ ਗਿਆ, ਸਾਨੂੰ ਇੰਨਾ ਟਾਈਮ ਹੋ ਗਿਆ। ਬਸ ਸਿਰਫ ਵਿੱਚੋਂ ਮੈਂ ਕੱਢ ਦੋ, ਤੂੰ ਤੂੰ ਕਰ, ਉਹਦੀ ਕਿਰਪਾ ਬਰਸੂਗੀ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।